ਸਤਿ ਸ਼੍ਰੀ ਅਕਾਲ ਦੋਸਤੋ, ਉਮੀਦ ਕਰਦਾ ਵੀ ਤੁਸੀਂ ਸਾਰੇ ਵਧੀਆ ਹੋਵੋਗੇ। ਅੱਜ ਦੀ ਵੀਡੀਓ ਵਿੱਚ ਮੈਂ ਤੁਹਾਡੇ ਨਾਲ ਗੱਲ ਕਰਾਂਗੇ ਆਪਾਂ ਬਾਈ ਕੁਲਜੀਤ ਨਾਲ, ਜਿਹਦੇ ਵਿੱਚ ਆਪਾਂ ਜਾਣਕਾਰੀ ਲਵਾਂਗੇ ਅੱਜ ਕੱਲ੍ਹ ਕੀ ਹੈ ਟ੍ਰੈਂਡ, ਕੀ ਚੱਲ ਰਿਹਾ ਹੈਗਾ, ਵੀ ਜ਼ਿਆਦਾਤਰ ਆਪਾਂ ਨੂੰ ਸਟਾਕ ਮਾਰਕੀਟ ਬਾਰੇ ਨਹੀਂ ਪਤਾ, ਤਾਂ ਕਰਕੇ ਆਪਾਂ ਇਹਦੇ ਵਿੱਚ ਲਾਸ ਬਹੁਤ ਜਾ ਰਹੇ ਹਾਂ। ਇਹਦੇ ਵਾਸਤੇ ਆਪਾਂ ਪੰਜ ਚਾਰ ਗੱਲਾਂ ਵਾਸਤੇ ਇੱਕ ਟੌਪਿਕ ਲੈਂਦੇ ਹਾਂ ਆਪਾਂ ਸਟਾਕ ਮਾਰਕੀਟ ਦਾ, ਉਹਦੇ ਬਾਰੇ ਆਪਾਂ ਗੱਲਬਾਤ ਕਰਦੇ ਹਾਂ ਵੀ ਕਿੰਨਾ ਕੁ ਇਹ ਸਹੀ ਹੈ ਤੇ ਕਿੰਨਾ ਕੁ ਇਹ ਗਲਤ ਹੈ। ਅੱਜ ਦੀ ਜੇ ਘੜੀ ਦੇ ਵਿੱਚ ਆਪਾਂ ਗੱਲ ਕਰੀਏ ਦੋ ਹਜ਼ਾਰ ਚੌਵੀ ਦੇ ਵਿੱਚ, ਤਾਂ ਲੋਕ ਇਹਦੇ ਵਿੱਚ ਸਟਾਕ ਦੇ ਵਿੱਚ ਬਹੁਤ ਜ਼ਿਆਦਾ ਮਾਰਕੀਟ ਦੇ ਵਿੱਚ ਕੰਮ ਕਰਦੇ ਆ, ਪਰ ਉਹਨਾਂ ਨੂੰ ਨੌਲੇਜ ਆ ਜਿਹੜੀ ਉਹ ਬਹੁਤ ਘੱਟ ਹੈ। ਤੇ ਆਪਾਂ ਅੱਜ ਗੱਲ ਕਰਾਂਗੇ ਸਟਾਕ ਮਾਰਕੀਟ ਬਾਰੇ ਤੇ ਪੰਜ ਸੱਤ ਸਵਾਲ ਆ ਜਿਹੜੇ ਆਪਣੇ ਦਿਮਾਗ ਦੇ ਵਿੱਚ, ਉਹ ਜ਼ਰੂਰ ਤੁਹਾਡੇ ਨਾਲ ਸਾਂਝੇ ਕਰਾਂਗੇ। ਚੰਗੇ ਲੱਗੇ ਤਾਂ ਤੁਸੀਂ ਜ਼ਰੂਰ ਸ਼ੇਅਰ ਕਰਿਓ। ਤੇ ਬਾਈ ਕੁਲਜੀਤ, ਸਤਿ ਸ਼੍ਰੀ ਅਕਾਲ ਪਹਿਲਾਂ ਤਾਂ, ਤੇ ਹੋਰ ਠੀਕ ਹੋ ਤੁਸੀਂ?
ਸਤਿ ਸ਼੍ਰੀ ਅਕਾਲ ਬਾਈ ਜੀ। ਹਾਂਜੀ ਹਾਂਜੀ ਵਧੀਆ ਜੀ।
ਅੱਜ ਕੱਲ੍ਹ ਜ਼ਿਆਦਾਤਰ ਜਿਵੇਂ ਆ ਚਾਰ ਤਰੀਕ ਦੀ ਆਪਾਂ ਗੱਲ ਕਰੀਏ, ਚਾਰ ਜੂਨ ਦੀ ਗੱਲ ਕਰੀਏ, ਤਾਂ ਜਿਹੜੀ ਮਾਰਕੀਟ ਉਹ ਬਹੁਤ ਜ਼ਿਆਦਾ ਥੱਲੇ ਗਈ ਹੈ।
ਜੀ ਜੀ।
ਤੇ ਇਹਦੇ ਵਿੱਚ ਆਪਣੇ ਕਈ ਬੰਦਿਆਂ ਦੇ ਵਿੱਚ ਦਿਮਾਗ ਦੇ ਵਿੱਚ ਇਹ ਹੁੰਦਾ ਵੀ ਆਪਾਂ ਪੈਸਾ ਜਿਹੜਾ ਇਨਵੈਸਟਮੈਂਟ ਤਾਂ ਕਰ ਦਿੰਦੇ ਹਾਂ, ਪਰ ਜ਼ਿਆਦਾਤਰ ਇਹ ਜਿਹੜੀ ਨੌਲੇਜ ਆਪਾਂ ਨੂੰ ਬਹੁਤ ਘੱਟ ਹੁੰਦੀ ਹੈ।
ਹੂੰ ਹੂੰ
ਤਾਂ ਮੈਂ ਪਹਿਲਾਂ ਇੱਕ ਸ਼ੁਰੂ ਤੋਂ ਤੁਹਾਡੇ ਨਾਲ ਗੱਲ ਸਾਂਝੀ ਕਰਦਾ ਵੀ ਜਿਹੜਾ ਸਟਾਕ ਮਾਰਕੀਟ ਹੈ, ਇਹ ਜ਼ਿਆਦਾਤਰ ਲੋਕ ਜਿਹੜੇ ਕਿ ਜਿਵੇਂ ਮੈਨੂੰ ਘੱਟ ਨੌਲੇਜ ਹੈ ਇਸ ਬਾਰੇ, ਮੈਂ ਕਹਿ ਦਿੰਦਾ ਵੀ ਇੱਕ ਤਰ੍ਹਾਂ ਦਾ ਜੂਆ ਹੈ। ਕਿਉਂ ਮੈਂ ਕਦੇ ਸ਼ੇਅਰ ਮਾਰਕੀਟ ਵਿੱਚ ਨਾ ਤਾਂ ਯੂਜ਼ ਕਰਕੇ ਵੇਖੀ ਹੈ, ਨਾ ਉਹਦੇ ਬਾਰੇ ਨੌਲੇਜ ਹੈ।
ਹੂੰ ਹੂੰ ਜੀ ਜੀ
ਤਾਂ ਥੋੜ੍ਹੀ ਜਿਹੀ ਇਹ ਚਾਨਣਾ ਪਾਓ ਵੀ ਲੋਕ ਕਹਿੰਦੇ ਆ ਵੀ ਇਹ ਜ਼ਿਆਦਾਤਰ ਇਹ ਸਟਾਕ ਮਾਰਕੀਟ ਆ ਉਹ ਇੱਕ ਜੂਆ ਹੈਗਾ, ਤੇ ਇਹਦੇ ਬਾਰੇ ਥੋੜ੍ਹੀ ਜਾਣਕਾਰੀ ਦਿਓ ਸਾਨੂੰ।
ਜੀ। ਬਈ ਕੋਈ ਵੀ ਚੀਜ਼ ਆ, ਆਪਾਂ ਕਿਸੇ ਵੀ, ਚਾਹੇ ਆਪਾਂ ਕੋਈ ਫੀਲਡ 'ਚ ਨਵੀਂ 'ਚ ਜਾਂਦੇ ਹਾਂ, ਆਪਾਂ ਨੂੰ ਉਹਦੀ ਜਾਣਕਾਰੀ ਹੈ ਨਹੀਂ।
ਨਹੀਂ ਹੈ।
ਠੀਕ ਹੈ, ਮੰਨ ਲਓ ਤੁਸੀਂ ਖੇਤੀ ਨਹੀਂ ਕੀਤੀ, ਤੁਸੀਂ ਖੇਤੀ ਕਰਨ ਲੱਗ ਗਏ, ਤੁਹਾਡੇ ਵਾਸਤੇ ਜੇ ਤੁਸੀਂ ਗਲਤ ਸਪਰੇਅ ਕਰਤੀ ਜਾਂ ਕੁਛ ਹੋਰ ਕਰਤਾ, ਤੁਹਾਡੇ ਵਾਸਤੇ ਉਹ ਜੂਆ।
ਸਹੀ ਹੈ, ਐ ਜੂਆ।
ਕਿਉਂਕਿ ਇਹ ਚੀਜ਼ ਆਪਾਂ ਨੂੰ ਉੱਤੋਂ ਤੋਂ ਅਵੇਅਰ ਹੋ ਰਹੇ ਹਾਂ ਵੀ ਸਟਾਕ ਮਾਰਕੀਟ ਹੈ, ਇਹਦੇ ਵਿੱਚ ਪੈਸਾ ਹਰੇਕ ਨੂੰ ਚਾਹੀਦਾ, ਕੁਇਕ ਮਨੀ ਚਾਹੀਦੀ ਹੈ।
ਪੈਸਾ ਰੇ। ਸਹੀ ਹੈ
ਪਰ ਇਹ ਚੀਜ਼ ਦੀ ਗਿਆਨ ਕਿਸੇ ਨੂੰ ਵੀ, ਇਹ ਸਿੱਖੀ ਵੀ ਜਾ ਸਕਦੀ ਹੈ।
ਸਰ, ਠੀਕ ਹੈ,
ਹਾਂ, ਇਹਦਾ ਲਾਸ ਹੁੰਦਾ ਜਦੋਂ, ਉਹ ਅੱਖਾਂ ਦੇ ਸਾਹਮਣੇ ਹੁੰਦਾ ਆਪਣੇ।
ਸਹੀ ਹੈ,
ਜਦੋਂ ਇਹਦੇ 'ਚ ਪ੍ਰੋਫਿਟ ਹੁੰਦਾ, ਉਦੋਂ ਆਪਣੇ ਅੱਖਾਂ ਦੇ ਸਾਹਮਣੇ ਹੁੰਦਾ।
ਸਹੀ ਹੈ,
ਜਿਹੜੀ ਆਪਣੀ ਚੀਜ਼ ਅੱਖਾਂ ਦੇ ਸਾਹਮਣੇ ਵੱਧਦੀ ਘਟਦੀ ਹੈ, ਉਹਦੇ ਤੇ ਆਪਣਾ ਇਮੋਸ਼ਨ ਅਟੈਚ ਹੋ ਜਾਂਦੇ ਹੈ।
ਹੋ ਜਾਂਦਾ ਜੀ।
ਤੇ ਜਦੋਂ ਆਪਣਾ ਪ੍ਰੋਫਿਟ ਹੁੰਦਾ, ਉਹ ਤਾਂ ਆਪਾਂ ਕੱਟ ਦਿੰਦੇ ਹਾਂ ਛੋਟਾ ਜਿਹਾ ਲੈ ਕੇ।
ਛੋਟਾ ਜਿਹਾ ਲੈ
ਜਦੋਂ ਆਪਣਾ ਲਾਸ ਹੁੰਦਾ ਤਾਂ ਆਪਾਂ ਨੂੰ ਇੱਕ ਉਮੀਦ, ਹੋਪ ਬਣ ਜਾਂਦੀ ਹੈ ਵੀ ਇਹ ਰਿਕਵਰ ਕਰੂਗਾ, ਇਹ ਜਾਊਗਾ ਉੱਤੇ।
ਜਾਊਗਾ ਉੱਤੇ।
ਤਾਂ ਕਰਕੇ ਬੰਦਾ ਵੱਡਾ ਲਾਸ ਲੈ ਲੈਂਦਾ, ਪਰ ਛੋਟਾ ਪ੍ਰੋਫਿਟ ਕੱਟ ਕੇ ਬਾਹਰ ਜਾ ਵੜਦਾ।
ਇਹਦਾ ਮਤਲਬ ਵੀ ਪਹਿਲਾਂ ਗਿਆਨ ਲੈਣਾ ਜ਼ਰੂਰੀ ਹੈ।
ਹਾਂ, ਗਿਆਨ ਲੈਣਾ ਤਾਂ ਹੀ ਹੰਡਰਡ ਪਰਸੈਂਟ ਜ਼ਰੂਰੀ ਹੈ।
ਸਹੀ ਹੈ,
ਹਾਂ, ਟੈਕਨੀਕਲ ਤੇ ਫੰਡਾਮੈਂਟਲ ਜਾਣਨਾ ਤਾਂ ਇਹਦਾ ਬਹੁਤ ਜ਼ਰੂਰੀ ਹੈ।
ਸਹੀ ਹੈ।
ਤੇ ਲੋਕ ਅੱਜ ਕੱਲ੍ਹ ਵੱਧ ਆ ਰਹੇ ਹੈ ਫਿਊਚਰ ਆਪਸ਼ਨ 'ਚ। ਫਿਊਚਰ ਆਪਸ਼ਨ ਪਤਾ ਨਹੀਂ ਤੁਹਾਡਾ ਵੀ ਪੰਦਰਾਂ ਮਿੰਟਾਂ 'ਚ ਅਕਾਊਂਟ ਬਲੋ ਕਰਦੇ, ਪਤਾ ਨਹੀਂ ਉਹ ਦਸ ਦਿਨਾਂ 'ਚ ਕਰਦੇ, ਪਤਾ ਨਹੀਂ ਉਹ ਇੱਕ ਮਿੰਟ 'ਚ ਕਰਦੇ।
ਉਹ ਮਾਰਕੀਟ ਤੇ ਡਿਪੈਂਡ ਕਰਦਾ।
ਉਹ ਮਾਰਕੀਟ 'ਤੇ ਡਿਪੈਂਡ ਕਰ ਰਿਹਾ। ਉਹ ਤੁਸੀਂ ਗਲਤ ਡਾਇਰੈਕਸ਼ਨ ਚੁਣ ਲਈ ਤਾਂ ਤੁਸੀਂ ਗਏ।
ਗਏ।
ਮਤਲਬ ਇਹਦੇ ਬਾਰੇ ਪੂਰੀ ਨੌਲੇਜ ਇਕੱਠੀ ਕਰਨੀ ਬਹੁਤ ਜ਼ਰੂਰੀ ਹੈ।
ਜੀ। ਆਪਾਂ ਜੇ ਕਿਸੇ ਚੀਜ਼ ਨੂੰ ਸਿੱਖੇ ਤੋਂ ਬਿਨਾਂ ਕਰਾਂਗੇ, ਉਹਨੂੰ ਸੱਟਾ ਕਹਿਣਾ ਆਪਾਂ ਨੂੰ ਬਹੁਤ ਚੰਗਾ ਲੱਗਦਾ ਵੀ ਹਾਂ ਇਹ ਸੱਟਾ ਹੈ, ਆਪਾਂ ਨਹੀਂ ਆਇਆ ਆਪਾਂ ਸੱਟਾ ਹੈ ਬਈ ਇਹ।
ਸਹੀ ਹੈ।
ਪਰ ਜੇ ਆਪਾਂ ਸਿੱਖ ਕੇ ਕਰਾਂਗੇ, ਬਹੁਤ ਲੋਕ ਇਹਦੇ ਤੋਂ ਰੁਪਈਏ ਕਮਾ ਰਹੇ, ਫਿਰ ਸੱਟੇ ਤਾਂ ਰੁਪਈਏ ਬਣਦੇ ਨਹੀਂਗੇ, ਉਹਦੇ ਤਾਂ ਫਿਰ ਐਕੂਰੇਸੀ ਹੈ ਨਹੀਂ ਗੀ ਕੋਈ।
ਬਣਦੇ ਨਹੀਂ। ਐਕੂਰੇਸੀ ਮੇਨ ਮਤਲਬ ਨੌਲੇਜ ਲੈਣਾ ਬਹੁਤ ਜ਼ਰੂਰੀ ਹੈ ਸੱਟਾ ਕਹਿਣ ਤੋਂ ਪਹਿਲਾਂ।
ਜੀ ਜੀ ਹਾਂ, ਸੱਟਾ ਕਹਿਣ ਤੋਂ, ਇਹਨੂੰ ਨਿੰਦਣ ਤੋਂ ਪਹਿਲਾਂ ਇਹਨੂੰ ਨੌਲੇਜ ਲੈਣੀ ਜ਼ਰੂਰੀ ਹੈ।
ਜ਼ਰੂਰੀ। ਚਲੋ ਬਾਈ ਜੀ, ਇਹ ਤਾਂ ਆਪਣੀ ਗੱਲ ਹੋ ਗਈ ਫਾਈਨਲ। ਹੁਣ ਆਪਾਂ ਗੱਲ ਕਰਦੇ ਆਂਗੇ ਇਹ ਕਿੰਨੇ ਤਰ੍ਹਾਂ ਦੀ ਟ੍ਰੇਡਿੰਗ ਕਿੰਨੇ ਤਰ੍ਹਾਂ ਦੀ ਹੁੰਦੀ ਹੈ?
ਬਾਈ ਜੀ, ਟ੍ਰੇਡਿੰਗ ਬਹੁਤ ਤਰ੍ਹਾਂ ਦੀ ਹੁੰਦੀ ਹੈ, ਉਹ ਆਪਣੇ ਤੇ ਡਿਪੈਂਡ ਆ ਵੀ ਆਪਾਂ ਕਿਸ ਤਰ੍ਹਾਂ ਦੀ ਚੂਜ਼ ਕਰਦੇ ਹਾਂ।
ਸਹੀ ਹੈ।
ਸਭ ਤੋਂ ਪਹਿਲਾਂ ਤਾਂ ਹੁੰਦੀ ਹੈ ਇਨਵੈਸਟਮੈਂਟ। ਜੇ ਆਪਾਂ ਅੱਜ ਖਰੀਦ ਲਏ, ਚਾਹੇ ਆਪਾਂ ਵੀਹ ਸਾਲਾਂ ਨੂੰ ਵੇਚ ਗਏ, ਉਹ ਹੁੰਦੀ ਹੈ ਇਨਵੈਸਟਮੈਂਟ।
ਇਨਵੈਸਟਮੈਂਟ।
ਹਾਂ, ਵੀ ਆਪਾਂ ਕੋਈ ਚਾਹੇ ਆਪਾਂ ਪ੍ਰਾਪਰਟੀ ਖਰੀਦ ਲਈਏ ਉਹ ਹੋ ਗਈ, ਚਾਹੇ ਆਪਾਂ ਸ਼ੇਅਰ ਖਰੀਦ ਲਈਏ ਉਹ ਹੋ ਗਿਆ, ਠੀਕ ਹੈ ਜੀ,
ਆਪਾਂ ਇੱਕ ਦਿਨ ਚੱਕ ਲਿਆ, ਠੀਕ ਹੈ, ਉਹ ਹੋ ਗਿਆ। ਹੁਣ ਦਸ ਦਿਨ ਯੂਜ਼ ਕਰੋ ਭਲਾਂ ਦੀ ਉਹਨੂੰ ਸਾਲ, ਵੀਹ ਸਾਲ ਇਨਵੈਸਟਮੈਂਟ ਹੋ ਗਈ।
ਚਾਹੇ ਉਹ ਵੀਹ ਸਾਲ ਕਰੋ ਜੀ, ਹਾਂ, ਉਹ ਇਨਵੈਸਟਮੈਂਟ ਹੋ ਗਈ। ਉਸ ਤੋਂ ਬਾਅਦ ਛੋਟਾ ਪੀਰੀਅਡ ਹੁੰਦਾ ਵੀ ਜਿਵੇਂ ਮਿਡ ਸਮਾਲ ਹੋ ਜਾਂਦੀ ਹੈ ਇਨਵੈਸਟਮੈਂਟ।
ਠੀਕ ਹੈ।
ਉਸ ਤੋਂ ਬਾਅਦ ਜਿਵੇਂ ਆਪਾਂ ਛੇ ਮਹੀਨੇ ਰੱਖਣੀ ਹੈ, ਉਹਨੂੰ ਸਮਾਲ ਇਨਵੈਸਟਮੈਂਟ ਕਹਿੰਦੇ ਵੀ ਉਹ ਛੋਟਾ ਹੋ ਜਾਂਦਾ, ਵੀ ਟਾਈਮ ਪੀਰੀਅਡ ਘੱਟ ਲੈਂਦੇ ਆ।
ਠੀਕ ਹੈ। ਠੀਕ ਹੈ।
ਉਸ ਤੋਂ ਬਾਅਦ ਜਿਹੜੀ ਇਨਵੈਸਟਮੈਂਟ ਦੀ ਹੈ, ਉਹ ਆਪਾਂ ਸਵਿੰਗ ਟ੍ਰੇਡ ਕਹਿੰਦੇ ਉਹਨੂੰ, ਮਤਲਬ ਵੀ ਆਪਣਾ ਥੱਲੇ ਆ ਸਟਾਕ, ਉਹਨੂੰ ਆਪਾਂ ਖਰੀਦ ਲਿਆ, ਉਹਨੇ ਉੱਪਰ ਸਵਿੰਗ ਲਾਇਆ ਜਦੋਂ ਆਪਾਂ ਉਹਨੂੰ ਸੈੱਲ ਕਰਤਾ, ਉਹਨੂੰ ਹੋ ਗਿਆ ਸਵਿੰਗ ਟ੍ਰੇਡ।
ਸਹੀ ਹੈ।
ਉਹ ਕੋਈ ਹਫ਼ਤੇ ਵੀਹ ਦਿਨ ਦੀ ਹੁੰਦੀ ਹੈ।
ਸਹੀ ਹੈ।
ਉਸ ਤੋਂ ਬਾਅਦ ਆ ਗਈ ਆਪਣੀ ਪੋਜੀਸ਼ਨਲ। ਆਪਾਂ ਕੋਈ ਵੀ ਫਿਊਚਰ ਆਪਸ਼ਨ ਲਾ ਲਓ, ਚਾਹੇ ਆਪਾਂ ਕੋਈ ਸਟਾਕ ਲਾ ਸਟਾਕ ਲਾ ਲਓ, ਉਹਦੇ ਵਿੱਚ ਆਪਾਂ ਪੋਜੀਸ਼ਨ ਲੈ ਕੇ ਬਹਿ ਗਏ ਵੀ ਆਪਾਂ ਆਹ ਪੋਜੀਸ਼ਨ ਤੋਂ ਤੇ ਆਹ ਪੋਜੀਸ਼ਨ ਤੱਕ ਰਹਿਣਾ, ਉਹ ਚੀਜ਼ ਹੋ ਗਈ ਆਪਣੀ ਪੋਜੀਸ਼ਨਲ।
ਰਹਿਣਾ। ਠੀਕ ਹੈ।
ਉਸ ਤੋਂ ਬਾਅਦ ਹੋ ਗਈ ਆਪਣੀ ਡਾਇਰੈਕਸ਼ਨਲ, ਵੀ ਆਪਾਂ ਸੋਚ ਲਿਆ, ਆਪਾਂ ਆਪਦਾ ਐਨਾਲਾਈਜ਼ ਕੀਤਾ ਵੀ ਅੱਜ ਇੱਥੋਂ ਲੈ ਕੇ ਮਾਰਕੀਟ ਇੱਥੇ ਜਾਊਗੀ ਤੇ ਮੈਂ ਡਾਇਰੈਕਸ਼ਨ ਹੀ ਮੂਵ ਕੈਪਚਰ ਕਰਨਾ ਇਹਦਾ।
ਅੱਛਾ, ਉਹਨੂੰ ਕੈਪਚਰ ਕਰਨਾ।
ਹਾਂ, ਵੀ ਆਪਣਾ ਐਨਾਲਾਈਜ਼ ਹੈ ਵੀ ਹਾਂ ਇੱਥੋਂ ਇੱਥੇ ਤੱਕ ਜਾਊਗੀ, ਆਪਾਂ ਉਹ ਚੀਜ਼ ਕੈਚ ਕਰਨੀ ਹੈ।
ਠੀਕ ਹੈ। ਜਾਊਗੀ। ਠੀਕ ਹੈ।
ਉਹ ਕੈਚ ਕਰਨ ਵਾਸਤੇ ਆਪਾਂ ਪੋਜੀਸ਼ਨ ਲੈ ਕੇ ਬਹਿ ਗਏ ਆਪਦੀ, ਠੀਕ ਹੈ ਜੀ।
ਪੋਜੀਸ਼ਨ ਲੈ ਲਈ, ਕੋਈ ਵੀ ਲੈ ਲਓ।
ਹਾਂ, ਉਸ ਤੋਂ ਬਾਅਦ ਆ ਗਈ ਇੰਟਰਾਡੇ।
ਸਹੀ ਹੈ।
ਇੰਟਰਾਡੇ ਮਤਲਬ ਵੀ ਇੱਕ ਦਿਨ ਵਾਸਤੇ, ਚਾਹੇ ਉਹਨੂੰ ਤੜਕੇ ਆਪਾਂ ਖਰੀਦ ਲਿਆ, ਚਾਹੇ ਉਹਨੂੰ ਸ਼ਾਮ ਨੂੰ ਵੇਚੋ ਨਾ ਵੇਚੋ, ਉਹਨੇ ਆਪਦੀ ਆਪ ਵਿਕ ਜਾਣਾ ਇੱਕ ਦਿਨ ਵਾਸਤੇ, ਆਟੋਮੈਟਿਕ ਹੀ ਸੈੱਲ ਹੋ ਜਾਣਾ ਜੀ।
ਆਟੋਮੈਟਿਕ ਹੀ ਸੇਲ ਹੋ ਜਾਣਾ। ਨਹੀਂ, ਚੌਵੀ ਘੰਟੇ ਸੇਲ ਹੁੰਦਾ ਕਿ ਜਦੋਂ ਵੱਧ ਗਿਆ
ਨਹੀਂ ਜੀ ਨਹੀਂ, ਇਹ ਇਹਦਾ ਟਾਈਮ ਹੁੰਦਾ ਸਵਾ ਨੌ ਤੋਂ ਲੈ ਕੇ ਸਾਢੇ ਤਿੰਨ ਤੱਕ, ਉਹਦੇ ਵਿੱਚ ਸੈੱਲ ਹੋ ਜਾਣਾ। ਜੇ ਆਪਾਂ ਸਵਾ ਨੌ ਖਰੀਦ ਲਿਆ, ਸਾਢੇ ਤਿੰਨ ਇਹਨੇ ਸੈੱਲ ਹੋ ਜਾਣਾ।
ਆਪਣੇ ਆਪ ਹੋ ਜਾਣਾ।
ਹਾਂਜੀ।
ਠੀਕ ਹੈ।
ਉਸ ਤੋਂ ਬਾਅਦ ਆ ਗਈ ਇੱਕ ਹੁਣ ਵੱਧ ਜਿਹੜਾ ਟ੍ਰੈਂਡ ਚੱਲ ਰਿਹਾ ਵੀ ਇੱਕ ਮਿੰਟ 'ਚ ਰੁਪਈਏ ਬਣਾਓ ਦੋ, ਉਹ ਸਕੈਲਪਿੰਗ ਕਹਿ ਦਿੰਦੇ ਉਹਨੂੰ, ਵੀ ਉਹ ਚੋਰਾਂ ਵਾਂਗੂ ਰੁਪਈਏ ਲੈ ਕੇ ਨਿਕਲ ਜਾਣਾ, ਸਨਿਚ ਕਰਨਾ।
ਠੀਕ ਹੈ। ਠੀਕ ਹੈ।
ਵੀ ਮਤਲਬ ਵੀ ਇੱਕ ਕੈਂਡਲ 'ਚ ਆਪਾਂ ਵੱਡੀ ਕੁਆਂਟੀਟੀ ਲੈ ਲਈ, ਜਿਵੇਂ ਲੱਖ ਕੁਆਂਟੀਟੀ ਲੈ ਲਈ, ਕੋਈ ਲੈਂਦਾ ਨਹੀਂ ਵੈਸੇ ਲੱਖ ਨਾ, ਵੀ ਜਿਵੇਂ ਹਜ਼ਾਰ ਸ਼ੇਅਰ ਖਰੀਦ ਲਿਆ ਇੱਕ ਗੇੜੇ 'ਚ, ਤੇ ਜੇ ਉਹ ਦਸ ਰੁਪਈਏ ਵੱਧ ਗਿਆ ਕਿੰਨਾ ਬਣ ਗਿਆ, ਉਹ ਦਵਾ ਦਾ ਬਾਹਰ ਨਿਕਲ ਗਿਆ, ਉਹਨੂੰ ਸਕੈਲਪਿੰਗ ਕਹਿ ਦਿੰਦੇ।
ਹਾਂ, ਕੋਈ ਆਈਡੀਆ ਆਪਣੀ। ਹਾਂ ਹਾਂ ਹਾਂ। ਕਿੰਨਾ ਬਣ ਗਿਆ। ਸਹੀ ਹੈ।
ਇਹ ਕਈ ਤਰ੍ਹਾਂ ਦੀ ਹੁੰਦੀ ਹੈ, ਜਿਵੇਂ ਜਿਵੇਂ ਆਪਾਂ ਛੋਟੇ ਫਰੇਮ 'ਚ ਚੱਲੇ ਜਾਂਦੇ ਹਾਂ, ਉਦੋਂ ਵੱਧ ਰਿਸਕੀ ਹੋਈ ਜਾਂਦੀ ਹੈ,
ਅੱਛਾ, ਓਵਰ ਰਿਸਕ ਵਧੀ ਜਾਂਦਾ ਜੀ।
ਉਹਨਾਂ ਰਿਸਕ ਵਧੀ ਜਾਂਦਾ। ਜਿੰਨਾ ਆਪਾਂ ਗਾਂਹ ਤੁਰੇ ਜਾਵਾਂਗੇ, ਵੱਡੀ ਕੁਆਂਟੀਟੀ ਛੋਟੀ ਹੋਈ ਜਾਊਗੀ ਆਪਣੀ, ਤੇ ਆਪਾਂ ਲੌਂਗ ਟਰਮ 'ਚ ਜਾਈ ਜਾਵਾਂਗੇ, ਆਪਣਾ ਰਿਸਕ ਘਟੀ ਜਾਊ।
ਠੀਕ ਹੈ।
ਠੀਕ ਹੈ, ਇਹ ਮਤਲਬ ਟ੍ਰੇਡਿੰਗ ਦੇ ਇਹ ਆਪਸ਼ਨ ਹੈ ਇਹਦੇ ਵਿੱਚ।
ਇਹ ਹਾਂ, ਟ੍ਰੇਡਿੰਗ ਦੇ ਇਹ ਹੈਗੇ ਆ ਜੀ।
ਠੀਕ ਹੈ।
ਰਿਸਕ ਬਹੁਤ ਹੈ ਇਹਦੇ 'ਚ, ਜੇ ਆਪਾਂ ਗਿਆਨ ਨਾ ਲਵਾਂਗੇ ਤਾਂ ਰਿਸਕ ਹੱਦੋਂ ਜ਼ਿਆਦਾ ਹੈ ਜੀ।
ਹਾਂ, ਮਤਲਬ ਕੀ ਹੈ ਇਹ ਆਪਣਾ ਕਹਿਣ ਦਾ ਵੀ ਇਹਦੇ ਬਾਰੇ ਨੌਲੇਜ ਲੈਣੀ ਬਹੁਤ ਜ਼ਰੂਰੀ ਹੈ। ਇਹ ਦੋ ਗੱਲਾਂ ਆਪਣੀਆਂ ਫਾਈਨਲ ਹੋ ਗਈਆਂ ਵੀਰੇ।
ਜ਼ਰੂਰੀ ਹੈ ਜੀ। ਜੀ।
ਹੁਣ ਆਪਾਂ ਕਰਦੇ ਹਾਂ ਲੋਕਾਂ ਦਾ ਵੱਡਾ ਲਾਸ ਕਿਉਂ ਹੁੰਦਾ, ਇਹ ਲਾਸ ਦਾ ਕਾਰਨ ਕੀ ਹੈ?
ਲਾਸ ਦਾ ਕਾਰਨ ਹੈ ਜੀ ਆਪਾਂ ਆਪਦੇ ਆਪ ਨੂੰ ਪ੍ਰਿਪੇਅਰ ਨਹੀਂ ਕਰਦੇ।
ਮਤਲਬ ਤਿਆਰ ਨਹੀਂ ਕਰ ਰੱਖਦੇ।
ਹਾਂ, ਆਪਾਂ ਆਪਦੇ ਆਪ ਨੂੰ ਪ੍ਰਿਪੇਅਰ ਨਹੀਂ ਕਰਦੇ। ਆਪਾਂ ਜਦੋਂ ਵੀ ਟ੍ਰੇਡ ਲੈਂਦੇ ਹਾਂ, ਕੋਈ ਵੀ ਬੰਦਾ ਨਵਾਂ ਲੈਂਦਾ, ਪੁਰਾਣਾ ਲੈਂਦਾ, ਉਹ ਸੋਚ ਕੇ ਕੀ ਆਉਂਦਾ ਵੀ ਮੈਂ ਪੰਜ ਸੌ ਰੁਪਿਆ, ਹਜ਼ਾਰ ਰੁਪਿਆ, ਪੰਜ ਹਜ਼ਾਰ ਬਣਾ ਕੇ ਨਿਕਲਣਾ।
ਸਹੀ ਹੈ। ਨਿਕਲਣਾ,
ਉਹ ਕਦੇ ਐ ਨਹੀਂ ਕਹਿੰਦਾ ਵੀ ਮੈਂ ਪੰਜ ਸੌ ਡੁਬਾਉਣਾ ਤਾਂ ਹਜ਼ਾਰ ਬਣਾਉਣਾ।
ਬਣਾਉਣਾ,
ਉਹ ਸਿਰਫ ਐਂ ਆਖੂ ਵੀ ਮੈਂ ਪੰਜ ਸੌ ਜਾਂ ਹਜ਼ਾਰ ਬਣਾ ਕੇ ਨਿਕਲਣਾ, ਉਹ ਪਿੱਛੇ ਨਹੀਂ ਸੋਚਦਾ।
ਮੈਂ ਨਾ ਪਿੱਛੇ ਨਹੀਂ ਸੋਚਦਾ।
ਉਹ ਫਿਰ ਕੀ ਕਰਦਾ, ਉਹਨੇ ਸੱਟਾ ਲਾਉਣਾ ਵੀ ਇੱਥੇ ਬਾਏ ਕਰ ਲਓ ਆਪਣੀ, ਠੀਕ ਹੈ, ਜੱਜਮੈਂਟ ਤੇ ਹੀ ਚੱਲਣਾ ਉਹਨੇ, ਕਿਉਂਕਿ ਨਾ ਤਾਂ ਆਪਣਾ ਦਿਮਾਗ ਪੇਸ਼ੈਂਸ ਹੁੰਦਾ ਵੀ ਇੰਨਾ ਕੋਈ ਇੰਤਜ਼ਾਰ ਕਰਦਾ।
ਉਹ ਮੰਨ ਲਓ ਜੱਜਮੈਂਟ ਤੇ ਇੱਕ। ਠੀਕ ਹੈ। ਟਾਈਮ ਨਹੀਂ, ਹਾਂ ਟਾਈਮ ਤਾਂ ਹੈ ਨਹੀਂ ਕੁਛ।
ਹਾਂ, ਵੀ ਆਪਾਂ ਨੂੰ ਐ ਹੁੰਦਾ ਵੀ ਆਪਣਾ ਟਾਰਗੇਟ ਮਿੱਥੇ ਪੰਜ ਸੌ ਬਣਾਉਣਾ, ਪੰਜ ਸੌ ਬਣਾ ਕੇ ਆਪਾਂ ਨਿਕਲ ਜਾਣਾ।
ਨਿਕਲੋ ਸ਼ਾਮ ਤੱਕ।
ਹਾਂ, ਵੀ ਆਪਾਂ ਚਾਹੇ ਦਸ ਮਿੰਟਾਂ 'ਚ ਬਣ ਜੇ, ਚਾਹੇ ਸ਼ਾਮ ਤੱਕ ਬਣ ਜੇ, ਆਪਾਂ ਨਿਕਲਣਾ।
ਸਹੀ ਹੈ।
ਤੇ ਉਸ ਤੋਂ ਬਾਅਦ ਉਹ ਆਪਾਂ ਪ੍ਰਿਪੇਅਰ ਨਹੀਂ ਹੁੰਦੇ। ਜਦੋਂ ਆਪਾਂ ਟ੍ਰੇਡ ਲੈ ਲਈ, ਜਿਹੜਾ ਬੰਦਾ ਨਵਾਂ ਆਉਂਦਾ, ਜਿਹਨੂੰ ਪਤਾ ਹੀ ਨਹੀਂ ਇਸ ਚੀਜ਼ ਦਾ ਗਿਆਨ ਨਹੀਂ, ਕੋਈ ਦੋ ਚਾਰ ਬੰਦਿਆਂ ਤੋਂ ਇੱਧਰ ਉੱਧਰ ਸਿੱਖ ਲੈਂਦਾ, ਤੇ ਉਹ ਨਾਲ ਦੀ ਨਾਲ ਉਲਟ ਜਾਣਾ।
ਠੀਕ ਠੀਕ ਹੈ। ਉਲਟ ਜਾਣਾ
ਹਾਂ, ਜਿਹੜੇ ਇਹਦੇ ਵਿੱਚ ਐਲਗੋਰਿਦਮ ਕੰਮ ਕਰਦੇ ਆ, ਜਿਹੜੇ ਵੱਡੇ ਪਲੇਅਰ ਕਰਦੇ ਆ, F I I, D I, ਜਿਹੜੇ ਵੱਡੇ ਇਨਵੈਸਟਰ ਹੈ, ਉਹਨਾਂ ਨੂੰ ਆਪਣੇ ਦਿਮਾਗ ਦੀ ਸਥਿਤੀ ਪਤਾ ਹੈ ਵੀ ਜਿਹੜੇ ਬੰਦੇ ਰਿਟੇਲਰ ਹੈ ਉਹ ਕਿੱਥੇ ਬਾਏ ਕਰਨਗੇ।
ਪਤਾ। ਸਹੀ।
ਜਦੋਂ ਤੁਸੀਂ ਬਾਏ ਕਰ ਲਿਆ, ਨਾਲ ਦੀ ਨਾਲ ਉਹਨੇ ਬੈਕ ਚੱਲਣਾ, ਉਹਨੇ ਤੁਹਾਡੀ ਡਾਇਰੈਕਸ਼ਨ ਨਹੀਂ ਦੇਣੀ।
ਬੈਕ ਚਲੋ ਨਹੀਂ ਦੇਖੀ। ਹੂੰ।
ਹਾਂ, ਉਹ ਚੀਜ਼ ਕਰਕੇ ਆਪਾਂ ਵੱਡਾ ਲਾਸ ਲੈਂਦੇ ਹਾਂ। ਇੱਕ ਇਹਦਾ ਮੁੱਖ ਕਾਰਨ ਹੈ ਆਪਾਂ ਉਹਨੂੰ ਹੋਲਡ ਕਰ ਲੈਂਦੇ ਹਾਂ। ਆਪਾਂ ਮੰਨ ਕੇ ਚੱਲੋ ਵੀ ਆਪਾਂ ਆਪਾਂ ਪੰਜ ਸੌ ਰੁਪਈਆ ਬਣਾਉਣ ਤੇ ਜ਼ੋਰ ਦੇ ਰਹੇ ਹਾਂ ਵੀ ਪੰਜ ਸੌ ਬਣਾਉਣਾ, ਤੇ ਆਪਾਂ ਸਮਝ ਲਏ ਵੀ ਹਜ਼ਾਰ ਰੁਪਈਆ, ਸੌ ਰੁਪਈਆ ਸੌਰੀ, ਆਪਾਂ ਲਾਸ ਕੱਟਣਾ, ਤਾਂ ਆਪਾਂ ਲਾਸ ਸੌ ਰੁਪਈਏ ਤੇ ਨਹੀਂ ਕੱਟਦੇ।
ਮਤਲਬ ਹੋਲਡ। ਠੀਕ ਹੈ। ਠੀਕ।
ਆਪਾਂ ਜਿੰਨਾ ਚਿਰ ਆਪਣਾ ਹਜ਼ਾਰ ਰੁਪਈਆ ਲਾਸ ਨਹੀਂ ਹੁੰਦਾ, ਉਨਾ ਚਿਰ ਨਹੀਂ ਜਾਂਦੇ ਆਪਾਂ ਉਹਦੇ ਵਿੱਚੋਂ।
ਨਹੀਂ ਜਾਂਦੇ,
ਆਪਣੀ ਮਾਨਸਿਕ ਸਥਿਤੀ ਉਹਨਾਂ ਨੇ ਪੜ੍ਹ ਰੱਖੀ ਹੈ ਤੇ ਪਤਾ ਵੀ ਉਹਨਾਂ ਨੇ ਜਾਣਾ ਨਹੀਂ।
ਜਾਣਾ ਨਹੀਂ।
ਜੇ ਤੁਸੀਂ ਜਾਓਗੇ ਨਾ ਤਾਂ ਉਹਨਾਂ ਦੇ ਰੁਪਈਏ ਕਿਵੇਂ ਬਣਨਗੇ?
ਫੇਰ ਗੱਲ ਉੱਥੇ ਹੀ ਆ ਗਈ, ਵਿਦਆਊਟ ਨੌਲੇਜ
ਉੱਥੇ ਹੀ ਆ ਗਈ ਵਿਦਆਊਟ ਨੌਲੇਜ। ਤੇ ਆਪਣਾ ਮਾਈਂਡ ਸੈਟ ਕਲੀਅਰ ਹੋਣਾ ਚਾਹੀਦਾ ਹੈ, ਪੂਰਾ ਡਿਸਪਲਿਨ ਦੇ ਨਾਲ ਇਹਦੇ ਵਿੱਚ ਟ੍ਰੇਡ ਕਰਨਾ ਪੈਂਦਾ।
ਨੂੰ। ਤੇ ਚੌਥੀ ਗੱਲ ਕਰਦੇ ਹਾਂ ਆਪਾਂ, ਲਾਸ ਤੋਂ ਆਪਾਂ ਫਿਰ ਕਿਵੇਂ ਬਚ ਸਕਦੇ ਹਾਂ?
ਲਾਸ ਤੋਂ ਹੀ ਆਪਾਂ ਲਾਸ ਤੋਂ ਹੀ ਆਪਾਂ ਬਚ ਨਹੀਂ ਸਕਦੇ, ਲਾਸ ਤੋਂ ਬਚ ਆਏ ਨਹੀਂ ਸਕਦੇ।
ਮੁੱਖ ਕਾਰਨ ਦੱਸੋ ਵੀ ਕਿਵੇਂ ਬਚ ਗਏ ਤੋਂ।
ਕੋਈ ਵੀ ਆਪਾਂ ਨੈਗੇਟਿਵ ਚੀਜ਼, ਆਪਾਂ ਜੇ ਆਪਾਂ ਕਾਰ ਸਿੱਖ ਲਈ ਮੰਨ ਲਈ, ਠੀਕ ਹੈ, ਆਪਾਂ ਕਾਰ ਚਲਾਉਣੀ ਸਿੱਖ ਲਈ ਤੇ ਆਪਾਂ ਜੇ ਐਂ ਕਹਿ ਦਈਏ ਵੀ ਅਸੀਂ ਐਕਸੀਡੈਂਟ ਤੋਂ ਬਚ ਕੇ ਚਲਾਵਾਂਗੇ, ਹੋ ਸਕਦਾ?
ਠੀਕ ਹੈ। ਇਹ ਵੀ ਨਹੀਂ ਹੋ ਸਕਦਾ।
ਹੋ ਸਕਦਾ?
ਰੋਡ ਦੇ ਉੱਤੇ
ਜੇ ਤੁਸੀਂ ਰੋਡ ਤੇ ਕੱਢੋਗੇ ਤਾਂ ਮਤਲਬ ਐਕਸੀਡੈਂਟ ਤਾਂ ਕਲੀਅਰ ਹੀ ਹੈ, ਕਦੋਂ ਵੀ ਦੂਜਾ ਮਾਰ ਜੂ, ਕਲੀਅਰ ਹੈ।
ਉਹ ਕਲੀਅਰ, ਦੂਜਾ ਮਾਰ ਜੂ। ਹਾਂ, ਤੁਸੀਂ ਸਹੀ ਚੱਲ ਰਹੇ ਹੋ,
ਤੁਸੀਂ ਐਂ ਹੋ ਸਕਦਾ ਵੀ ਤੁਸੀਂ ਹੌਲੀ ਚਲਾਓ ਵੀ ਛੋਟਾ ਵੱਜ ਕੇ ਆਪਣਾ ਡੰਗ ਲੈ ਜੇ, ਵੀ ਕੋਈ ਆਪਾਂ ਨੂੰ ਬਾਹਰੋਂ ਬਾਹਰੋਂ ਝਰੀਟਾਂ ਆ ਜਾਣਾ, ਆਪਣੇ ਸੱਟਾਂ ਨਾ ਵੱਜ।
ਲੈ ਜੀ। ਹਾਂ, ਤੇ ਉਹੀ ਗੱਲ ਇੱਥੇ ਆ ਗਈ।
ਹਾਂ, ਵੀ ਉਹ ਆਪਣੇ ਛੋਟਾ ਲਾਸ ਲੈ ਲਓ, ਵੱਡਾ ਪ੍ਰੋਫਿਟ ਲੈ ਲਓ, ਫੇਰ ਆਪਾਂ ਇਹਦੇ 'ਚ ਕਾਮਯਾਬ, ਫੇਰ ਆਪਾਂ ਲਾਸ ਤੋਂ ਬਚ ਸਕਦੇ ਹਾਂ ਕੁਛ ਹੱਦ ਤੱਕ।
ਠੀਕ। ਹਾਂ, ਬਚ ਸਕਦੇ। ਠੀਕ ਹੈ।
ਤੇ ਇੱਕ ਆਪਦੇ ਆਪ ਨੂੰ ਐਂ ਪ੍ਰਿਪੇਅਰ ਰੱਖੋ ਵੀ ਇਹਦੇ 'ਚ ਲਾਸ ਵੀ ਹੋ ਸਕਦਾ। ਜਦੋਂ ਆਪਾਂ ਪੈਸੇ ਲੱਗ ਗਏ, ਆਪਾਂ ਇਹਦੇ ਵਿੱਚ ਪੈਸੇ ਲੱਗ ਗਏ, ਆਪਾਂ ਨੂੰ ਐਂ ਪਤਾ ਹੋਣਾ ਚਾਹੀਦਾ ਵੀ ਇਹਦੇ 'ਚ ਲਾਸ ਵੀ ਹੋ ਸਕਦਾ।
ਪਹਿਲਾਂ ਇਹ ਤਿਆਰੀ ਹੋਣੀ ਜ਼ਰੂਰੀ ਹੈ। ਠੀਕ ਹੈ।
ਦਾ ਸਿਲੇਬਸ ਕੀ ਹੈ ਮੁੱਢ ਤੋਂ ਲੈ ਕੇ?
ਸਿਲੇਬਸ ਸਿਲੇਬਸ ਆਏ ਆ ਜੀ, ਹਰੇਕ ਬੰਦਾ ਆਪਦੇ ਹਿਸਾਬ ਨਾਲ ਸਿਲੇਬਸ ਦੱਸਦਾ ਤੁਹਾਨੂੰ।
ਦੱਸਦਾ।
ਜੇ ਤੁਸੀਂ ਸਿੱਖੋਗੇ, ਤੁਸੀਂ ਉਹਨਾਂ ਦਾ ਸਾਰਾ ਸਿਲੇਬਸ ਸੁਣ ਲਓ, ਤੁਸੀਂ ਜਦੋਂ ਟ੍ਰੇਡ ਕਰੋਗੇ ਤੁਹਾਨੂੰ ਲਾਸ ਹੋਊਗਾ।
ਸੁਣ ਲਓ, ਕਾਰਨ
ਜਦੋਂ ਤੁਸੀਂ ਉਹਨਾਂ ਦੇ ਹਿਸਾਬ ਨਾਲ ਥੋੜ੍ਹੀ ਚੱਲੋਗੇ, ਹੁਣ ਤੁਹਾਡਾ ਦਿਮਾਗ ਅੱਡ ਹੈ, ਉਹਨਾਂ ਦਾ ਅੱਡ ਹੈ, ਉਹ ਕੀ ਪਤਾ ਕਿਵੇਂ ਚਲਾ ਰਹੇ ਆ ਕੰਮ, ਉਹਨਾਂ ਕੋਲ ਕੀ ਪਤਾ ਕਿੰਨਾ ਪੈਸਾ ਹੈ।
ਨਹੀਂ ਚੱਲਦਾ। ਹਾਂ, ਉਹਨਾਂ ਦਾ ਅੱਡ ਹੈ। ਕਿਵੇਂ ਫਿਰ ਇਹਦੀ ਮਤਲਬ ਸਿੱਖਿਆ ਪਹਿਲਾਂ ਲੈ ਕੇ ਚੱਲਣੀ ਆ,
ਹਾਂ, ਇਹ ਤਾਂ ਤੁਸੀਂ ਐਂ ਸਿੱਖ ਸਕਦੇ ਹੋ ਵੀ ਆਪਾਂ ਨੂੰ ਇਹਨਾਂ ਚੀਜ਼ਾਂ ਦਾ ਨਾਮ ਪਤਾ ਹੋਵੇ ਵੀ ਜਿਵੇਂ ਆਪਸ਼ਨ ਬਾਇੰਗ ਕੀ ਹੈ, ਸੈਲਿੰਗ ਕੀ ਹੈ, ਹੈਜਿੰਗ ਕੀ ਹੈ, ਇਹਨਾਂ ਚੀਜ਼ਾਂ ਨੂੰ ਸਿੱਖ ਕੇ ਪਤਾ ਹੋਵੇ ਵੀ ਆਹ ਐਂ ਹੋ ਸਕਦਾ, ਵੀ ਇੱਦੂ ਗਾਂਹ ਐਂ ਹੋ ਸਕਦਾ, ਵੀ ਜੇ ਆਹ ਕੈਂਡਲ ਬਣ ਗਈ ਇੱਦੂ ਗਾਂਹ ਐਂ ਹੋ ਸਕਦਾ।
ਐਂ ਹੋ ਸਕਦਾ।
ਠੀਕ ਹੈ ਜੀ, ਉਹ ਚੀਜ਼ ਸਿੱਖ ਕੇ ਆਪਣੇ ਅੰਦਰ ਇਹਦੇ ਵਿੱਚ ਉਤਰੋ, ਕੋਈ ਪੰਜ ਚਾਰ ਦਸ ਹਜ਼ਾਰ ਰੁਪਈਆ ਲਾਓ, ਲੱਖ ਰੁਪਈਆ ਲਾਉਣ ਦੀ ਲੋੜ ਨਹੀਂ। ਉਸ ਤੋਂ ਬਾਅਦ ਆਪਾਂ ਨੂੰ ਹੌਲੀ ਹੌਲੀ ਇਹਦਾ ਗਿਆਨ ਵੀ ਨਾਲ ਜ਼ਰੂਰੀ ਹੈ।
ਗਿਆਨ ਜ਼ਰੂਰੀ ਜੋ
ਹਾਂ, ਤੇ ਇਹਦਾ ਛੋਟੀ ਪ੍ਰੈਕਟਿਸ ਜ਼ਰੂਰੀ ਹੈ। ਜਦੋਂ ਆਪਾਂ ਕੇਰੇ ਲੱਖ ਰੁਪਈਆ ਲੈ ਕੇ ਵੜ ਗਏ ਤੇ ਆਪਾਂ ਨੂੰ ਵੀਹ ਹਜ਼ਾਰ ਦਾ ਲਾਸ ਦਿਖਣ ਲੱਗ ਗਿਆ, ਉੱਥੇ ਆਪਾਂ ਨੂੰ ਕੁਛ ਨਹੀਂ ਚੰਗਾ ਲੱਗਦਾ, ਉੱਥੇ ਆਪਣਾ ਫੋਨ ਵੀ ਕੰਮਣ ਲੱਗ ਜੂਗਾ, ਆਪਣਾ ਸਰੀਰ ਵੀ ਜਾਊਗਾ ਕੰਮੋਂ।
ਉੱਥੇ ਔਖਾ ਹੋ ਜੂ, ਚੰਗਾ ਲੱਗਦਾ।
ਫਿਰ ਆਪਾਂ ਕਰਾਂਗੇ ਵੀ ਇਹਨੂੰ ਕੱਟ ਦਈਏ ਤੇ ਆਪਾਂ ਇੱਕ ਨਗ ਅਗਲੀ ਟ੍ਰੇਡ ਲਵਾਂਗੇ ਤੂੰ ਵਧਾ ਕੇ ਰੁਪਈਏ ਤੇ ਆਪਾਂ ਉਹਦਾ ਵੀਹ ਹਜ਼ਾਰ ਹੀ ਕੱਢ ਲਈਏ, ਵੀ ਹਾਂ ਵੀ ਆਪਾਂ ਆਹ ਕੱਢ ਲਈਏ, ਵੀ ਆਪਾਂ ਇਹ ਤੋਂ ਬਾਅਦ ਬੰਦ ਕਰ ਦਿਆਂਗੇ ਇਹ ਤੋਂ ਬਾਅਦ।
ਵਧਾ ਕੇ ਉਹਦਾ ਟੀਚਾ ਐ ਹੁੰਦਾ ਵੀ ਹੋਰ ਲੰਮਾ ਲੈ ਗਈ ਹਨਾ, ਕਿਉਂਕਿ ਛੋਟੇ ਲੈਵਲ 'ਚ ਨਹੀਂ ਆਪਾਂ ਚੱਲਦੇ।
ਪਰ ਉਹ ਕੀ ਹੈ, ਜਦੋਂ ਵੀਹ ਹੋ ਗਿਆ ਉਦੋਂ ਤੀਹ ਵੀ ਹੋਣਾ ਤੇ ਉਹਨੇ ਸੱਠ ਵੀ ਹੋਣਾ।
ਸੱਠ ਵੀ ਚੱਲ, ਮਤਲਬ ਵੀ ਸਲੋਲੀ ਸਲੋਲੀ ਨਾਲ ਤਾਂ ਕੰਮ ਆਪਣਾ ਜਾਰੀ ਰਹਿੰਦਾ ਹੈ।
ਹਾਂ, ਤੇ ਇਹਨੂੰ ਹਾਂ ਇਹਨੂੰ ਸਿੱਖਣ ਦਾ ਤਰੀਕਾ ਇਹੀ ਹੈ ਵੀ ਇਹਦੇ ਵਿੱਚ ਵੜੇ ਰਹੋ, ਹੌਲੀ ਹੌਲੀ ਇਹਨੂੰ ਤੁਸੀਂ ਸਿੱਖੀ ਚੱਲੋ, ਕੋਈ YouTube 'ਤੇ ਸਿੱਖੋ, ਕਿਤਾਬਾਂ ਸਿੱਖੋ, ਜਿਵੇਂ ਅਸੀਂ ਕੋਰਸ ਕਰਾ ਰਹੇ ਹਾਂ ਉਸ ਹਿਸਾਬ ਨਾਲ ਤੁਸੀਂ ਸਿੱਖੋ। ਜਿਵੇਂ ਆਪਣਾ ਚਾਲੀ ਦਿਨਾਂ ਦਾ ਕੋਰਸ ਹੈ ਤੇ ਉਸ ਦੇ ਵਿੱਚ ਆਪਾਂ ਪੱਚੀ ਟੌਪਿਕ ਸਿਖਾਉਂਦੇ ਹਾਂ, ਆਲਮੋਸਟ ਸਾਰੀ ਡਨ ਹੋ ਜਾਂਦੀ ਹੈ। ਉਸ ਤੋਂ ਬਾਅਦ ਬੰਦਾ ਆਪਦੀ ਆਪ ਸਿੱਖਦਾ, ਕਿਉਂਕਿ ਜੇ ਆਪ ਤੁਸੀਂ ਸਿੱਖੋਗੇ ਤੁਹਾਨੂੰ ਟੌਪਿਕ ਦਾ ਨਹੀਂ ਪਤਾ ਕੀ ਸਿੱਖਣਾ, ਪਹਿਲਾਂ ਕੀ ਸਿੱਖੋਗੇ, ਮਗਰੋਂ ਕੀ ਸਿੱਖੋਗੇ, ਇਹ ਕੜੀ ਨਾਲ ਕੜੀ ਜੁੜ ਕੇ ਫਿਰ ਟੌਪਿਕ ਸਿੱਖਿਆ ਜਾਂਦਾ
ਨਹੀਂ ਪਤਾ, ਹੂੰ ਨਹੀਂ, ਪ੍ਰੈਕਟੀਕਲ ਹੋਣਾ ਜ਼ਰੂਰੀ ਹੈ ਜੀ ਇਹਦੇ ਵਿੱਚ।
ਜੀ। ਜੇ ਆਪਾਂ ਪਹਿਲਾਂ ਲੈਸਨ ਨਹੀਂ ਸਿੱਖਾਂਗੇ ਤਾਂ ਫਿਰ ਆਪਾਂ ਲਾਸਟ ਤੇ ਨਹੀਂ ਸਮਝ ਆਉਣੀ, ਕਿਉਂਕਿ ਕੁਛ ਮੈਥ ਹੈ, ਕੁਛ ਸਾਈਕੋਲੋਜੀ ਹੈ, ਕੁਛ ਡਿਸਿਪਲਿਨ ਹੈ, ਕੁਛ ਆਪਣਾ ਡਰ ਹੈ, ਗਰੀਡ ਹੈ, ਬਹੁਤ ਚੀਜ਼ਾਂ।
ਨਹੀਂ,
ਕਿਉਂ ਇਹ ਆਊਟ ਆਫ ਸਿਲੇਬਸ ਵੀ ਹੈ, ਜੇ ਆਪਾਂ ਕਿਤਾਬੀ ਕੀੜੇ ਬਣ ਜਾਂਗੇ ਉਹਦੇ ਤੋਂ ਵੀ ਆਊਟ ਆਫ ਹੈ ਇਸ ਚੀਜ਼ ਨੂੰ ਜੀ।
ਬਹੁਤ ਚੀਜ਼ਾਂ ਇਹਦਾ ਮਤਲਬ ਕਿ ਗਿਆਨ ਲੈਣਾ ਬਹੁਤ ਜ਼ਰੂਰੀ ਹੈ।
ਗਿਆਨ ਤੋਂ ਬਿਨਾਂ ਨਹੀਂ ਗੱਲ ਬਣਦੀ। ਜੋ ਵੀ ਬਾਈ ਨੇ ਅੱਜ ਸਵਾਲ ਪੁੱਛੇ ਹੈ ਉਹਨਾਂ ਦੇ ਆਪਾਂ ਜਵਾਬ ਦਿੱਤੇ ਹੈ, ਤੇ ਨੈਕਸਟ ਵੀਡੀਓ ਵੀ ਆਪਣੀਆਂ ਐਂ ਆਉਂਦੀਆਂ ਰਹਿਣਗੀਆਂ। ਤੇ ਜੇ ਤੁਹਾਨੂੰ ਕੋਈ ਡਾਊਟ ਹੋਇਆ ਤਾਂ ਉਸ ਦਾ ਤੁਸੀਂ ਕਮੈਂਟ ਕਰਕੇ ਸਵਾਲ ਪੁੱਛ ਸਕਦੇ ਹੋ। ਤੇ ਆਪਣਾ ਇਹ ਆਪ ਦਾ ਐਕਸਪੀਰੀਅੰਸ ਸ਼ੇਅਰ ਕੀਤਾ, ਨਾ ਕਿ ਆਪਾਂ ਕਿਸ ਤੋਂ ਗਿਆਨ ਲੈ ਕੇ ਜਾਂ ਆਪਾਂ ਕਿਤੋਂ ਸਿੱਖ ਕੇ ਕੀਤਾ, ਕਿਉਂਕਿ ਮੈਨੂੰ ਖੁਦ ਨੂੰ ਚਾਰ ਸਾਲ ਹੋ ਗਏ ਸਟਾਕ ਮਾਰਕੀਟ ਦੇ ਵਿੱਚ ਆਏ ਨੂੰ, ਵੀ ਇੰਨਾ ਕੁ ਜਿੰਨਾ ਕੁ ਮੈਨੂੰ ਪਤਾ ਸੀਗਾ, ਕੁਛ ਮੈਨੂੰ ਟੌਪਿਕ ਪਤਾ, ਆਪਾਂ ਹੋਰ ਵੀ ਨਵੀਆਂ ਤੁਹਾਡੇ ਨਾਲ ਸਾਂਝੀਆਂ ਕਰਾਂਗੇ ਗੱਲਾਂ ਜੀ।
ਮਤਲਬ ਜਿਹੜੀ ਵੀਡੀਓ ਆਪਾਂ ਹੋਰ ਵੀ ਸਾਂਝਾ ਕਰਾਂਗੇ।
ਹਾਂ,
ਜੇ ਕਿਸੇ ਨੂੰ ਕਈ ਵਾਰੀ ਕੋਈ ਡਾਊਟ ਹੁੰਦਾ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਚੰਗੀ ਲੱਗੀ ਤਾਂ ਵੀਡੀਓ ਸ਼ੇਅਰ ਵੀ ਕਰਿਓ, ਤਾਂ ਕਿ ਜਿਹੜੀਆਂ ਅੱਗੇ ਵੀਡੀਓ ਹੋਰ ਪਾਵਾਂਗੇ ਆਪਾਂ ਪੇਜ ਤੇ ਅਪਲੋਡ ਕਰਾਂਗੇ ਤਾਂ ਤੁਸੀਂ ਦੇਖ ਸਕਦੇ ਹੋ। ਚੰਗੀ ਲੱਗੀ ਵੀਡੀਓ ਤਾਂ ਸ਼ੇਅਰ ਕਰਿਓ। ਧੰਨਵਾਦ ਜੀ।
ਧੰਨਵਾਦ।